ਮੁੱਕ ਗਈ ਕਣਕਾਂ ਦੀ ਰਾਖੀ, ਮੁੱਕ ਗਈ ਕਣਕਾਂ ਦੀ ਰਾਖੀ, ਆਈ ਵਿਸਾਖੀ, ਆਈ ਵਿਸਾਖੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Manseerat Kaur Cheema ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਵਿਸਾਖੀ ਦੀ ਸਾਖੀ। ਚੜ੍ਹਿਆ ਵਿਸਾਖ ਮਹੀਨਾ, ਮਨਾਓ ਵਿਸਾਖੀ ਨੂੰ, ਯਾਦ ਕਰੋ ਇਸ ਨਾਲ ਜੁੜੀ ਹਰ ਇੱਕ ਸਾਖੀ ਨੂੰ। ਜ਼ਮੀਨਾਂ ਨਾਲ ਜੁੜੇ ਲੋਕਾਂ ਦਾ ਇਹ ਤਿਉਹਾਰ ਹੈ, ਖੇਤੋਂ ਘਰ ਆਉਂਦੀ ਸੋਨੇ ਰੰਗੀ ਬਹਾਰ ਹੈ। ਨੱਚਦਾ ਟੱਪਦਾ ਹਰ ਕੋਈ ਖੁਸ਼ੀ ਮਨਾਉਂਦਾ ਹੈ, ਨੱਚਦਾ ਟੱਪਦਾ ਹਰ ਕੋਈ ਖੁਸ਼ੀ ਮਨਾਉਂਦਾ ਹੈ, ਰੌਣਕ ਮੇਲਿਆਂ ਦੀ ਜਾ ਕੇ ਵਧਾਉਂਦਾ ਹੈ। ਸਾਡੇ ਦਸ਼ਮੇਸ਼ ਪਿਤਾ ਨੇ ਇਸ ਦਿਨ ਖਾਲਸਾ ਪੰਥ ਸਜਾਇਆ ਸੀ, ਆਪੇ ਗੁਰ ਆਪੇ ਚੇਲਾ ਅਧਿਆਇ ਚਲਾਇਆ ਸੀ। ਸਿੱਖਾਂ ਨੂੰ ਦਿੱਤੀ ਇੱਕ ਅਨੋਖੀ ਪਹਿਚਾਣ, ਸਿੱਖਾਂ ਨੂੰ ਦਿੱਤੀ ਇੱਕ ਅਨੋਖੀ ਪਹਿਚਾਣ, ਬਖਸ਼ ਦਿੱਤੇ ਕੰਘਾ, ਕੜਾ, ਕੇਸ, ਕਛਹਿਰਾ ਤੇ ਕਿਰਪਾਨ। ਸਿੱਖ ਧਰਮ ਤੋਂ ਜਾਤ ਪਾਤ ਮਿਟਾ ਦਿੱਤਾ ਸੀ, ਚਿੜੀਆਂ ਨੂੰ ਵੀ ਬਾਜ਼ ਨਾਲ ਲੜਨਾ ਸਿਖਾ ਦਿੱਤਾ ਸੀ। ਜ਼ਾਲਮ ਅੰਗਰੇਜ਼ਾਂ ਨੇ ਵੀ ਬੜਾ ਕਹਿਰ ਕਮਾਇਆ ਸੀ, ਜਨਰਲ ਡਾਇਰ ਨੇ ਵੀ ਭੈੜਾ ਹੁਕਮ ਸੁਣਾਇਆ ਸੀ। ਰੋਇਆ ਸੀ ਪੱਤਾ ਪੱਤਾ ਜਲਿਆਂਵਾਲੇ ਬਾਗ ਦਾ, ਰੋਇਆ ਸੀ ਪੱਤਾ ਪੱਤਾ ਜਲਿਆਂਵਾਲੇ ਬਾਗ ਦਾ, ਹੋਇਆ ਸੀ ਫਿਰ ਗੋਲ ਬਿਸਤਰਾ ਅੰਗਰੇਜ਼ੀ ਰਾਜ ਭਾਗ ਦਾ। ਆਓ ਮਨਾਓ ਵਿਸਾਖੀ, ਭੁੱਲ ਕੇ ਭੇਦ ਭਾਵ ਨੂੰ, ਕਰੋ ਖੁਸ਼ਹਾਲ ਆਪਣੇ ਸੋਹਣੇ ਦੇਸ਼ ਪੰਜਾਬ ਨੂੰ, ਕਰੋ ਖੁਸ਼ਹਾਲ ਆਪਣੇ ਸੋਹਣੇ ਦੇਸ਼ ਪੰਜਾਬ ਨੂੰ। ਮੇਰੇ ਵੱਲੋਂ ਆਪ ਸਭ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਧੰਨਵਾਦ।